ਹੈ ਜਿਹੜਾ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਟੌਪਿਕ ਹੈ ਜੀ, ਲੈ ਕੇ ਆਏ ਹਾਂ ਜੀ। ਉਹਨਾਂ ਦੀ ਸ਼ਹਾਦਤ ਬਾਰੇ, ਉਹਨਾਂ ਦੀ ਸ਼ਹੀਦੀ ਦੇ ਕੀ ਕਾਰਨ ਸੀਗੇ ਤੇ ਉਹਨਾਂ ਦੀ ਸ਼ਹੀਦੀ ਕਿਵੇਂ ਹੋਈ ਸੀ ਜੀ, ਉਹਦੇ ਬਾਰੇ ਆਪਾਂ ਪੜ੍ਹਾਂਗੇ, ਜਿਹੜੀ ਕਿ ਪੇਪਰ ਏ ਤੇ ਪੇਪਰ ਬੀ ਦੋਵਾਂ ਲਈ ਹੀ ਇੰਪੋਰਟੈਂਟ ਟੌਪਿਕ ਹੈ ਜੀ। ਹਾਂਜੀ, ਦੋਵੇਂ ਹੀ ਪੇਪਰ ਸਿਲੇਬਸ ਵਿੱਚ ਇਹਨਾਂ ਦੇ ਇਹ ਟੌਪਿਕ ਹੈ ਜਿਹੜਾ ਕਾਮਨ ਟੌਪਿਕ ਹੈ ਜੀ। ਇਸ ਟੌਪਿਕ ਨਾਲ ਹੀ ਰਿਲੇਟਡ ਆਪਾਂ ਕੁਝ ਤੁਹਾਨੂੰ ਐਮ ਸੀ ਕਿਊ ਪੇਪਰ ਬੀ ਵਿੱਚ ਜਿਹੜੇ ਆ ਸਕਦੇ ਹਨ, ਪੇਪਰ ਏ ਵਿੱਚ ਵੀ ਆ ਸਕਦੇ ਹਨ, ਉਹਨਾਂ ਦਾ ਟੌਪਿਕ ਵੀ ਆਪਾਂ ਕਲਾਸ ਲੈ ਕੇ ਆਵਾਂਗੇ ਜੀ। ਜਿਹੜਾ ਅੱਜ ਆਪਣਾ ਅੱਜ ਦਾ ਟੌਪਿਕ ਹੈ ਜੀ, ਇਸ ਦੇ ਵਿੱਚ ਆਪਾਂ ਨਾਲ ਨਾਲ ਇਹਨਾਂ ਨਾਲ ਜਿਹੜੇ ਟੌਪਿਕ ਹੈ ਇਹਦੇ ਨਾਲ ਰਿਲੇਟਡ ਆਪਾਂ ਜਿਹੜਾ ਐਮ ਸੀ ਕਿਊ ਵੀ ਕਰਾਂਗੇ ਜੀ ਵਿੱਚ। ਹਾਂਜੀ, ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਆਪਣੇ ਪੇਪਰ ਏ ਤੇ ਪੇਪਰ ਬੀ ਦੇ ਸਿਲੇਬਸ ਵਿੱਚ ਲਿਖਿਆ ਹੋਇਆ ਜੀ, ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਰਚਨਾਵਾਂ ਬਾਰੇ ਪੁ- ਪ੍ਰਸ਼ਨ ਪੁੱਛੇ ਜਾਣਗੇ ਜੀ, ਜਿਹੜੇ ਪੇਪਰ ਏ ਤੇ ਪੇਪਰ ਬੀ ਇਹ ਦੋਵਾਂ ਲਈ ਹੀ ਇੰਪੋਰਟੈਂਟ ਰਹਿਣ ਵਾਲੇ ਹਨ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਜੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਪੜ੍ਹਾਂਗੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ। ਸ਼ਹੀਦੀ ਦੇ ਜਿਹੜੇ ਕਾਰਨ ਸੀਗੇ ਉਹਨਾਂ ਬਾਰੇ ਪੜ੍ਹਾਂਗੇ ਜੀ। ਗੁਰੂ ਤੇਗ ਬਹਾਦਰ ਕੀ ਕਾਰਨ ਰਹੇ ਸੀਗੇ ਜੀ ਉਹਨਾਂ ਦੀ ਸ਼ਹੀਦੀ ਦੇ, ਉਹਨਾਂ ਬਾਰੇ ਆਪਾਂ ਪੜ੍ਹਾਂਗੇ। ਪਹਿਲਾਂ ਸੀਗਾ ਮੁਗਲਾਂ ਤੇ ਸਿੱਖਾਂ ਵਿਚਾਲੇ ਜਿਹੜੀ ਦੁਸ਼ਮਣੀ। ਸੋਲਾਂ ਸੌ ਪੰਜ ਤੋਂ ਪੰਜ ਤੱਕ ਜਿਹੜੀ ਸਿੱਖਾਂ ਤੇ ਮੁਗਲਾਂ ਵਿਚਾਲੇ ਸੀਗੇ ਜੀ ਮਿੱਤਰਤਾ ਪੂਰਵਕ ਜਿਹੜੇ ਸੰਬੰਧ ਚੱਲੇ ਆ ਰਹੇ ਸੀਗੇ। ਜਦੋਂ ਸੋਲਾਂ ਸੌ ਛੇ ਈਸਵੀ ਵਿੱਚ ਗੁ ਮੁਗਲ ਬਾਦਸ਼ਾਹ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਸੀਗਾ ਜੀ, ਤਾਂ ਸਿੱਖਾਂ ਦੇ ਮਨਾਂ ਵਿੱਚ ਮੁਗਲਾਂ ਪ੍ਰਤੀ ਕੀ ਨਫ਼ਰਤ ਪੈਦਾ ਹੋਣ ਲੱਗ ਗਈ ਸੀਗੀ ਜੀ। ਅਤੇ ਇਸ ਲਈ ਗੁਰੂ ਹਰਗੋਬਿੰਦ ਜੀ ਨੇ ਸਿੱਖ ਪੰਥ ਦੀ ਸੁਰੱਖਿਆ ਲਈ ਉਹਨਾਂ ਨੇ ਸ਼ਸਤਰ ਧਾਰਨ ਕਰਨ ਦਾ ਫੈਸਲਾ ਕਰ ਲਿਆ ਸੀ। ਜਦੋਂ ਔਰੰਗਜ਼ੇਬ ਜਦੋਂ ਜਹਾਂਗੀਰ ਨੂੰ ਸੋਰੀ ਜਦੋਂ ਜਹਾਂਗੀਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਿਆ ਤਾਂ ਉਹ ਸਹਿਣ ਨਹੀਂ ਕਰ ਸਕਿਆ ਅਤੇ ਉਸਨੇ ਕੀ ਕੀਤਾ, ਗੁਰੂ ਹਰਗੋਬਿੰਦ ਜੀ ਨੂੰ ਦੋ ਸਾਲ ਤੱਕ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਕਰ ਦਿੱਤਾ ਸੀਗਾ ਸੀਗਾ। ਅਤੇ ਇਸੇ ਤਰ੍ਹਾਂ ਹੀ ਫਿਰ ਗੁਰੂ ਜੀ ਦੀਆਂ ਜਿਹੜੀਆਂ ਸ਼ਾਹਜਹਾਂ ਦੇ ਨਾਲ ਗੁਰੂ ਹਰਗੋਬਿੰਦ ਜੀ ਅਤੇ ਮੁਗਲਾਂ ਮੁਗਲਾਂ ਦੀਆਂ ਜਿਹੜੀਆਂ ਚਾਰ ਲੜਾਈਆਂ ਹੋਈਆਂ ਸੀਗੀਆਂ, ਅਤੇ ਔਰੰਗਜ਼ੇਬ ਨੇ ਆਪਣੇ ਸ਼ਾਸਨ ਕਾਲ ਵਿੱਚ ਔਰੰਗਜ਼ੇਬ ਦੇ ਸ਼ਾਸਨ ਕਾਲ ਤੋਂ ਜਿਹੜੀ ਸਿੱਖਾਂ ਦੇ ਮੁਗਲਾਂ ਵਿੱਚ ਚੱਲੀ ਆ ਰਹੀ ਦੁਸ਼ਮਣੀ ਨੂੰ ਹੋਰ ਵਾਧਾ ਹੋ ਗਿਆ ਸੀਗਾ, ਅਤੇ ਜੋ ਕਿ ਇਸ ਦੁਸ਼ਮਣੀ ਦਾ ਕਾਰਨ ਗੁਰੂ ਤੇਗ ਬਹਾਦਰ ਸ਼ਹੀਦੀ ਦਾ ਇੱਕ ਪ੍ਰਮੁੱਖ ਜਿਹੜਾ ਉਹ ਕਾਰਨ ਬਣ ਗਿਆ ਸੀਗਾ। ਹਾਂਜੀ, ਇਹ ਸੀਗਾ ਮੁਗਲਾਂ ਅਤੇ ਸਿੱਖਾਂ ਵਿਚਾਲੇ ਦੁਸ਼ਮਣੀ, ਇੱਕ ਇਹ ਕਾਰਨ ਸੀਗਾ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਾ। ਦੂਜਾ ਆਪਣਾ ਹੈਗਾ ਜੀ ਔਰੰਗਜ਼ੇਬ ਦੀ ਕੱਟੜਤਾ ਕਰਾਂਗੇ।
ਨੈਕਸਟ ਆਪਾਂ ਕਰਾਂਗੇ ਜੀ ਔਰੰਗਜ਼ੇਬ ਦੀ ਕੱਟੜਤਾ ਬਾਰੇ। ਹਾਂਜੀ, ਇਸੇ ਤਰ੍ਹਾਂ ਜਿਹੜਾ ਮੁਗਲਾਂ ਦੇ ਪ੍ਰਤੀ ਜਿਹੜੀ ਸਿੱਖਾਂ ਦੀ ਜਿਹੜੀ ਨਫ਼ਰਤ ਦਿਨੋਂ ਦਿਨ ਵੱਧਦੀ ਗਈ ਅਤੇ ਸਿੱਖ ਧਰਮ ਦਾ ਜਿਹੜਾ ਪ੍ਰਚਾਰ ਹੁੰਦਾ ਗਿਆ, ਅਤੇ ਜਿਸ ਕਰਕੇ ਉਹ ਮੁਗਲ ਸੀਗੇ ਉਹ ਸਹਿਣ ਕਰਨੋਂ ਹਟ ਗਏ ਸੀਗੇ। ਉਹਨਾਂ ਨੂੰ ਇਹ ਸੀਗਾ ਵੀ ਇਸਲਾਮ ਧਰਮ ਦਾ ਹੀ ਪ੍ਰਚਾਰ ਹੋਵੇ। ਨੈਕਸਟ ਆਪਾਂ ਕਰਾਂਗੇ ਔਰੰਗਜ਼ੇਬ ਦੀ ਕੱਟੜਤਾ। ਸੋਲਾਂ ਸੌ ਅਠਵੰਜਾ ਈਸਵੀ ਵਿੱਚ ਔਰੰਗਜ਼ੇਬ ਕਿਹੜਾ ਇੱਕ ਮੁਗਲਾਂ ਦਾ ਕੀ ਹੈ ਨਵਾਂ ਬਾਦਸ਼ਾਹ ਬਣਿਆ ਸੀਗਾ। ਉਹ ਕੀ ਸੀਗਾ? ਕੱਟੜ ਸੁੰਨੀ ਮੁਸਲਮਾਨ ਸੀਗਾ। ਹਰ ਪਾਸੇ ਜਿਹੜਾ ਕੀ ਸੀਗਾ, ਇਸਲਾਮ ਧਰਮ ਦਾ ਬੋਲਾ ਬਾਲਾ ਜਿਹੜਾ ਦੇਖਣਾ ਚਾਹੁੰਦਾ ਸੀ, ਇਸਲਾਮ ਧਰਮ ਨੂੰ ਪ੍ਰਫੁੱਲਤ ਹੁੰਦਾ ਦੇਖਣਾ ਚਾਹੁੰਦਾ ਸੀ। ਹੋਰ ਕਿਸੇ ਧਰਮ ਨੂੰ ਪ੍ਰਫੁੱਲਤ ਹੁੰਦਿਆਂ ਉਹ ਬਰਦਾਸ਼ਤ ਨਹੀਂ ਕਰ ਸਕਦਾ ਸੀ। ਇਸ ਲਈ ਉਹਨੇ ਕੀ ਕੀਤਾ? ਹਿੰਦੂਆਂ ਦੇ ਜਿਹੜੇ ਪ੍ਰਸਿੱਧ ਮੰਦਰ ਸੀ ਉਹਨਾਂ ਨੂੰ ਢੇਰੀ ਢੇਰ ਕਰ ਦਿੱਤਾ ਅਤੇ ਉਹਨਾਂ ਦੀ ਥਾਂ 'ਤੇ ਉਹਨੇ ਕੀ ਕੀਤਾ? ਮਸਜਿਦਾਂ ਦਾ ਨਿਰਮਾਣ ਕਰ ਦਿੱਤਾ। ਹਿੰਦੂਆਂ ਦੇ ਜਿਹੜੇ ਤਿਉਹਾਰ ਸੀਗੇ, ਰਸਮ ਰਿਵਾਜ ਸੀਗੇ, ਉਹਨਾਂ 'ਤੇ ਪਾਬੰਦੀਆਂ ਲਗਾ ਦਿੱਤੀਆਂ ਸੀਗੀਆਂ ਅਤੇ ਇਸਲਾਮ ਨੂੰ ਕਾਨੂੰਨ ਨੂੰ ਲਾਗੂ ਕਰਨ ਲਈ ਸਾਰੇ ਰਾਜ ਵਿੱਚ ਮੁੱਲਾਂ ਨੂੰ ਨਿਯੁਕਤ ਕਰ ਦਿੱਤਾ ਸੀਗਾ ਵੀ ਇਸਲਾਮ ਧਰਮ ਦਾ ਹੀ ਪ੍ਰਸਾਰ ਹੋ ਸਕੇ। ਹਾਂਜੀ, ਇਸੇ ਤਰ੍ਹਾਂ ਹੀ ਉਹਨੇ ਕੀ ਕੀਤਾ ਸੀਗਾ ਜੀ, ਕਈ ਜਿਹੜੇ ਹਿੰਦੂ ਸਾਧੂ ਸੀਗੇ, ਸੰਨਿਆਸੀ ਸੀਗੇ, ਉਹਨਾਂ ਨੂੰ ਵੀ ਦੇਸ਼ ਨਿਕਾਲਾ ਦੇ ਦਿੱਤਾ ਸੀਗਾ ਅਤੇ ਇਸਲਾਮ ਧਰਮ ਸਵੀਕਾਰ ਕਰਨ ਵਾਲਿਆਂ ਹਿੰਦੂਆਂ ਨੂੰ, ਜਿਹੜੇ ਇਸਲਾਮ ਧਰਮ ਨੂੰ ਸਵੀਕਾਰ ਨਹੀਂ ਕਰਦੇ ਸੀ, ਉਹਨਾਂ ਨੂੰ ਵੀ ਉਹਨੇ ਕੀ ਕਰਤਾ ਸੀ? ਨੌਕਰੀਆਂ ਤੋਂ ਕੱਢ ਦਿੱਤਾ ਸੀਗਾ। ਸੋਲਾਂ ਸੌ ਉਨਾਸੀ ਵਿੱਚ ਹੀ ਹਿੰਦੂਆਂ 'ਤੇ ਜਿਹੜਾ ਸੋਲਾਂ ਸੌ ਉਨਾਸੀ ਈਸਵੀ ਵਿੱਚ ਹਿੰਦੂਆਂ 'ਤੇ ਜਿਹੜਾ ਮੁੜ ਜਜ਼ੀਆ ਜਿਹੜਾ ਕਰ ਸੀਗਾ ਉਹ ਲਗਾ ਦਿੱਤਾ ਸੀਗਾ। ਕਰ ਨੂੰ ਸਮਾਪਤ ਕਰਨ ਕਰਨ ਲਈ ਜਿਨ੍ਹਾਂ ਨੇ ਹਿੰਦੂਆਂ ਨੇ ਬੇਨਤੀ ਕੀਤੀ ਸੀਗੀ ਵੀ ਕਰ ਨੂੰ ਲਾਗੂ ਨਾ ਕੀਤਾ ਜਾਵੇ, ਸਮਾਪਤ ਕੀਤਾ ਜਾਵੇ, ਅਤੇ ਉਹਨਾਂ ਹਿੰਦੂਆਂ 'ਤੇ ਵੀ ਉਹਨੇ ਭਾਰੀ ਅੱਤਿਆਚਾਰ ਕੀਤੇ। ਤਲਵਾਰ ਦੀ ਨੋਕ 'ਤੇ ਉਹਨਾਂ ਨੇ ਲੋਕਾਂ ਨੂੰ ਜ਼ਬਰਦਸਤੀ ਇਸਲਾਮ ਧਰਮ ਵਿੱਚ ਸ਼ਾਮਲ ਕੀਤਾ ਜਾਣ ਲੱਗ ਗਿਆ ਸੀਗਾ ਜੀ। ਇਨਕਾਰ ਕਰਨ ਵਾਲੇ ਲੋਕਾਂ ਨੂੰ ਜਾਂ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ ਜਾਂ ਸਾਰੀ ਉਮਰ ਉਹਨਾਂ ਨੂੰ ਕਾਲ ਕੋਠੜੀਆਂ ਵਿੱਚ ਬੰਦ ਕਰ ਦਿੱਤਾ ਜਾਂਦਾ ਸੀਗਾ। ਔਰੰਗਜ਼ੇਬ ਦੇ ਹੁਕਮ ਨਾਲ ਹੀ ਕੀ ਹੋਇਆ ਸੀਗਾ? ਆਦੇਸ਼ ਦਿੱਤਾ ਔਰੰਗਜ਼ੇਬ ਨੇ ਵੀ ਸਾਰੇ ਜਿਹੜੇ ਗੁਰਸਿੱਖਾਂ ਦੇ ਗੁਰਦੁਆਰੇ ਆ ਉਹਨਾਂ ਨੂੰ ਢਾਹ ਦਿੱਤੇ ਜਾਣ ਅਤੇ ਸਿੱਖਾਂ ਲਈ ਮਾਇਆ ਇਕੱਠੀ ਕਰਨ ਵਾਲੇ ਜਿਹੜੇ ਮਸੰਦ ਸੀ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇ। ਅਜਿਹੇ ਕੱਟੜ ਬਾਦਸ਼ਾਹ ਨੇ ਸਿੱਖਾਂ ਨਾਲ ਸੰਘਰਸ਼ ਹੋਣਾ ਕੀ ਸੀਗਾ? ਲਾਜ਼ਮੀ ਸੀਗਾ, ਕਿਉਂਕਿ ਉਹ ਅਜਿਹਾ ਬਾਦਸ਼ਾਹ ਸੀਗਾ ਜੀ ਜਿਹੜਾ ਸਿਰਫ ਇਸਲਾਮ ਧਰਮ, ਕੱਟੜ ਸੁੰਨੀ ਮੁਸਲਮਾਨ ਸੀਗਾ ਜਿਹੜਾ, ਉਹ ਇਸਲਾਮ ਧਰਮ ਨੂੰ ਹੀ ਵੱਧਦਾ ਫੁੱਲਦਾ ਦੇਖਣਾ ਚਾਹੁੰਦਾ ਸੀ। ਕਿਸੇ ਹੋਰ ਧਰਮ ਪ੍ਰਤੀ ਉਹਨੂੰ ਕੋਈ ਸ਼ਰਧਾ, ਕੋਈ ਪ੍ਰੇਮ ਨਹੀਂ ਸੀਗਾ। ਨੈਕਸਟ ਆਪਾਂ ਕਰਾਂਗੇ ਨਕਸ਼ਬੰਦੀਆਂ ਦਾ ਔਰੰਗਜ਼ੇਬ 'ਤੇ ਪ੍ਰਭਾਵ।
ਨਕਸ਼ਬੰਦੀਆਂ ਦਾ ਔਰੰਗਜ਼ੇਬ 'ਤੇ ਪ੍ਰਭਾਵ। ਹਾਂਜੀ, ਜਿਹੜੇ ਨਕਸ਼ਬੰਦੀ ਸੀ, ਉਹ ਕੱਟੜ ਸੁੰਨੀ ਮੁਸਲਮਾਨਾਂ ਦੀ ਇੱਕ ਕੀ ਸੀਗੀ, ਸੰਪਰਦਾਇ ਸੀਗੀ ਜੀ। ਸਰਹਿੰਦ ਉਹਨਾਂ ਦੀਆਂ ਗਤੀਵਿਧੀਆਂ ਦਾ ਜਿਹੜਾ ਕੀ ਸੀਗਾ, ਮੁੱਖ ਕੇਂਦਰ ਸੀਗਾ ਸਰਹਿੰਦ। ਇਸ ਜਿਹੜੀ ਸੰਪਰਦਾਇ ਸੀਗਾ, ਇਸ 'ਤੇ ਔਰੰਗਜ਼ੇਬ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਪਿਆ ਜੀ। ਗੁਰੂ ਸਾਹਿਬ ਦੀ ਵੱਧਦੀ ਹੋਈ ਸ਼ੋਹਰਤ ਅਤੇ ਸਿੱਖ ਮਤ ਦਾ ਵੱਧ ਰਿਹਾ ਪ੍ਰਚਾਰ ਅਤੇ ਮੁਸਲਮਾਨਾਂ ਦੇ ਗੁਰੂ ਘਰ ਪ੍ਰਤੀ ਵੱਧ ਰਹੇ ਰੁਝਾਨ ਨੂੰ ਦੇਖ ਕੇ ਉਹ ਅਸਹਿਣਸ਼ੀਲ ਹੋ ਗਿਆ ਸੀਗਾ ਅਤੇ ਨਕਸ਼ਬੰਦੀਆਂ ਨੂੰ ਇਹ ਖਤਰਾ ਹੋ ਗਿਆ ਸੀ ਕਿਧਰੇ ਲੋਕਾਂ ਵਿੱਚ ਆ ਰਹੀ ਜਾਗ੍ਰਿਤੀ ਕਰਕੇ ਕਿਤੇ ਉਹ ਸਿੱਖ ਧਰਮ ਦਾ ਵਿਕਾਸ ਨਾ ਸਿੱਖ ਧਰਮ ਦਾ ਵਿਕਾਸ ਹੋ ਜੇ ਅਤੇ ਇਸਲਾਮ ਧਰਮ ਨੂੰ ਇੱਕ ਗੰਭੀਰ ਵੰਗਾਰ ਬਣ ਕੇ ਨਾ ਰਹਿ ਜੇ। ਇਸ ਲਈ ਉਹਨਾਂ ਨੇ ਸਿੱਖਾਂ ਵਿਰੁੱਧ ਕਾਰਵਾਈ ਕਰਨ ਦਾ ਫੈਸਲਾ ਲਿਆ ਅਤੇ ਔਰੰਗਜ਼ੇਬ ਨੂੰ ਸਿੱਖਾਂ ਦੇ ਵਿਰੁੱਧ ਭੜਕਾਉਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੀ ਇਸ ਕਾਰਵਾਈ ਨੇ ਬਲਦੀ 'ਤੇ ਤੇਲ ਪਾਉਣ ਵਾਲਾ ਕੰਮ ਕੀਤਾ ਸੀਗਾ ਜੀ। ਨੈਕਸਟ ਆਪਾਂ ਕਰਾਂਗੇ ਸਿੱਖ ਧਰਮ ਦਾ ਪ੍ਰਸਾਰ। ਹਾਂਜੀ, ਗੁਰੂ ਸਾਹਿਬ ਸਿੱਖ ਧਰਮ ਦੇ ਪ੍ਰਚਾਰ ਲਈ ਉਹ ਪੰਜਾਬ, ਉੱਤਰ ਪ੍ਰਦੇਸ਼, ਬੰਗਾਲ, ਬਿਹਾਰ, ਅਸਾਮ ਆਦਿ ਥਾਵਾਂ 'ਤੇ ਉਹਨਾਂ ਨੇ ਕੀ ਕੀਤੀ ਸੀਗੀ, ਯਾਤਰਾ ਗਈ ਸੀਗੀ। ਜਿੱਥੇ ਜਿੱਥੇ ਉਹ ਜਾਂਦੇ ਰਹੇ, ਉੱਥੇ ਉੱਥੇ ਉਵੇਂ ਜ਼ਿਕਰ ਹੀ ਸਿੱਖ ਧਰਮ ਦਾ ਜਿਹੜਾ ਪ੍ਰਸਾਰ ਹੁੰਦਾ ਗਿਆ। ਲੋਕ ਉਹਨਾਂ ਦੇ ਉਪਦੇਸ਼ਾਂ ਨੂੰ ਸੁਣਦੇ ਗਏ ਅਤੇ ਸਿੱਖ ਧਰਮ ਵਿੱਚ ਸ਼ਾਮਲ ਹੁੰਦੇ ਗਏ। ਉਹਨਾਂ ਦੀ ਸ਼ਖਸੀਅਤ ਤੋਂ ਹਜ਼ਾਰਾਂ ਲੋਕ ਪ੍ਰਭਾਵਿਤ ਹੋ ਕੇ ਜਿਹੜੇ ਸਿੱਖ ਧਰਮ ਵਿੱਚ ਸ਼ਾਮਲ ਹੋ ਗਏ ਸਨ। ਜਿੱਥੇ ਜਿੱਥੇ ਗੁਰੂ ਸਾਹਿਬ ਜੀ ਗਏ, ਉੱਥੇ ਹੀ ਉਹਨਾਂ ਨੇ ਉਹਨਾਂ ਦੀ ਯਾਦ ਵਿੱਚ ਗੁਰਦੁਆਰੇ ਸਥਾਪਿਤ ਕੀਤੇ। ਉਹਨਾਂ ਦਿਨਾਂ ਵਿੱਚ ਜਿਹੜਾ ਔਰੰਗਜ਼ੇਬ ਸੀ ਦੁਆਰਾ ਲੋਕਾਂ ਦੁਆਰਾ ਅੱਤਿਆਚਾਰਾਂ ਦੇ ਜਿਹੜੇ ਕਿ ਉਹ ਬਹੁਤ ਹੀ ਜ਼ਿਆਦਾ ਅੱਤਿਆਚਾਰ ਕਰ ਰਿਹਾ ਸੀਗਾ ਅਤੇ ਗੁਰੂ ਸਾਹਿਬ ਨੇ ਇਹਨਾਂ ਅੱਤਿਆਚਾਰਾਂ ਦਾ ਲੋਕਾਂ ਨੂੰ ਉਦੇਸ਼ ਦਿੱਤਾ ਕਿ ਇਹਨਾਂ ਅੱਤਿਆਚਾਰਾਂ ਦਾ ਉਹ ਡਟ ਕੇ ਮੁਕਾਬਲਾ ਕਰਨ ਅਤੇ ਹਿੰਦੂ ਕੌਮ ਨੂੰ ਵੀ ਉਹਨਾਂ ਨੇ ਇੱਕ ਨਵੀਂ ਰੂਹ ਫੂਕੀ। ਅਤੇ ਉਹਨਾਂ ਨੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਤੇਜ਼ੀ ਲਿਆਉਣ ਲਈ ਸਿੱਖ ਜਿਹੜੇ ਪ੍ਰਚਾਰਕ ਸੀ, ਉਹਨਾਂ ਨੂੰ ਵੀ ਨਿਯੁਕਤ ਕੀਤਾ ਗਿਆ, ਜਿਹੜੇ ਕਿ ਵੱਖ ਵੱਖ ਥਾਵਾਂ 'ਤੇ ਜਾ ਕੇ ਸਿੱਖ ਧਰਮ ਦਾ ਪ੍ਰਚਾਰ ਕਰਦੇ ਰਹੇ ਅਤੇ ਮਾਇਆ ਸਿੱਖ ਮਾਇਆ ਇਕੱਠੀ ਕਰਦੇ ਰਹੇ, ਜਿਸ ਵਿੱਚ ਉਹ ਸ਼ਸਤਰ ਅਤੇ ਘੋੜੇ ਸਵਾਰੀ ਅਤੇ ਗੁਰੂ ਘਰ ਦੇ ਲੰਗਰ ਦਾ ਜਿਹੜਾ ਸਮਾਨ ਲੈ ਆਉਂਦੇ ਸੀਗੇ। ਇਸੇ ਤਰ੍ਹਾਂ ਸਿੱਖ ਧਰਮ ਦਾ ਜਿਹੜਾ ਪ੍ਰਸਾਰ ਹੈ, ਤੇਜ਼ੀ ਨਾਲ ਹੁੰਦਾ ਗਿਆ ਅਤੇ ਉਹ ਔਰੰਗਜ਼ੇਬ ਇਸ ਗੱਲ ਨੂੰ ਸਹਿਣ ਨਹੀਂ ਕਰ ਸਕਿਆ, ਜੋ ਕਿ Guru Tegh Bahadur Ji ਦਾ ਇੱਕ ਸ਼ਹੀਦੀ ਦਾ ਜਿਹੜਾ ਸੀਗਾ ਉਹ ਮੁੱਖ ਕਾਰਨ ਬਣ ਗਿਆ ਸੀਗਾ।
ਨੈਕਸਟ ਆਪਾਂ ਕਰਾਂਗੇ ਜੀ ਰਾਮ ਰਾਏ ਦੀ ਦੁਸ਼ਮਣੀ। ਜਿਹੜਾ ਰਾਮ ਰਾਏ ਸੀਗਾ ਜੀ, ਉਹ ਹਰ ਰਾਏ ਜੀ ਦਾ ਕੀ ਸੀਗਾ? ਵੱਡਾ ਪੁੱਤਰ ਸੀਗਾ। ਹਰ ਰਾਏ ਗੁਰੂ ਹਰ ਰਾਏ ਗੁਰੂ ਜੀ ਦਾ ਵੱਡਾ ਪੁੱਤਰ ਸੀ ਪੁੱਤਰ ਸੀਗਾ ਜੀ। ਉਹ ਵੱਡਾ ਹੋਣ ਦੇ ਨਾਤੇ ਆਪਦੇ ਆਪ ਨੂੰ ਕਿਹੜਾ ਗੁਰਗੱਦੀ ਦਾ ਹੱਕਦਾਰ ਸਮਝਦਾ ਸੀਗਾ, ਪਰ ਜਦੋਂ ਗੁਰਗੱਦੀ ਹਰਕ੍ਰਿਸ਼ਨ ਜੀ ਨੂੰ ਮਿਲ ਗਈ ਸੀ ਤਾਂ ਉਹ ਉਹ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਿਆ। ਗੁਰੂ ਹਰਕ੍ਰਿਸ਼ਨ ਤੋਂ ਬਾਅਦ ਵੀ ਜਦੋਂ ਉਹਨਾਂ ਨੇ ਗੁਰਗੱਦੀ ਗੁਰੂ ਤੇਗ ਬਹਾਦਰ ਜੀ ਨੂੰ ਮਿਲ ਗਈ ਸੀ ਤਾਂ ਫਿਰ ਵੀ ਨਹੀਂ ਬਰਦਾਸ਼ਤ ਕਰ ਸਕਿਆ। ਇਸ ਲਈ ਉਹ ਗੁਰਗੱਦੀ ਨੂੰ ਪ੍ਰਾਪਤ ਕਰਨ ਲਈ ਉਹਨੇ ਬਹੁਤ ਹੀ ਯਤਨ ਕੀਤੇ। ਇਹਨਾਂ ਯਤਨਾਂ ਵਿੱਚ ਪਰ ਉਹ ਅਸਫਲ ਰਿਹਾ। ਅਤੇ ਇਸੇ ਤਰ੍ਹਾਂ ਹੀ ਉਹਨੇ ਕੀ ਕੀਤਾ, ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰਦੇ ਸੀ ਕਰ ਦਿੱਤੇ ਸੀਗੇ ਗੁਰੂ ਤੇਗ ਬਹਾਦਰ ਜੀ ਦੇ ਵਿਰੁੱਧ। ਅਤੇ ਇਸੇ ਤਰ੍ਹਾਂ ਉਹ ਗੁਰੂ ਜੀ ਦੇ ਵੱਧਦੇ ਹੋਏ ਪ੍ਰਭਾਵ ਨੂੰ ਰੋਕਣਾ ਚਾਹੁੰਦਾ ਸੀਗਾ, ਰੋਕਣ ਬਾਰੇ ਸੋਚ ਰਿਹਾ ਸੀਗਾ, ਤਾਂ ਹੀ ਉਹ ਔਰੰਗਜ਼ੇਬ ਦੇ ਕੰਨ ਭਰ ਰਿਹਾ ਸੀਗਾ ਗੁਰੂ ਜੀ ਦੇ ਵਿਰੁੱਧ, ਜੋ ਕਿ ਇੱਕ ਸ਼ਹੀਦੀ ਦਾ ਮੁੱਖ ਕਾਰਨ ਬਣਿਆ ਸੀਗਾ ਜੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ। ਨੈਕਸਟ ਆਪਾਂ ਕਰਾਂਗੇ ਜੀ ਕਸ਼ਮੀਰੀ ਪੰਡਤਾਂ ਦੀ ਪੁਕਾਰ। ਹਾਂਜੀ, ਇਹ 'ਚੋਂ ਮੋਸਟ ਇੰਪੋਰਟੈਂਟ ਜਿਹੜੇ ਐਮ ਸੀ ਕਿਊ ਬਹੁਤ ਦੇਖਣ ਨੂੰ ਮਿਲਦੀ ਹੈ ਜੀ ਗੁਰੂ ਜੀ ਦੇ ਇਸ ਟੋਪਿਕ ਨਾਲ। ਜਿਸ ਤਰ੍ਹਾਂ ਗੁਰੂ ਜੀ ਦੀ ਸ਼ਹੀਦੀ ਦਾ ਮੁੱਖ ਕਾਰਨ ਕੀ ਸੀਗਾ? ਔਰੰਗਜ਼ੇਬ ਦੀ ਧਾਰਮਿਕ ਕੱਟੜਤਾ ਆ ਗਈ, ਸਿੱਖ ਧਰਮ ਦਾ ਵੱਧਦਾ ਹੋਇਆ ਪ੍ਰਸਾਰ ਆ ਗਿਆ ਜੀ। ਇਸ ਤਰ੍ਹਾਂ ਦੇ ਜਿਹੜੇ ਐਮ ਸੀ ਕਿਊ ਆ ਇਸ ਟੋਪਿਕ ਨਾਲ ਸੰਬੰਧਿਤ ਨੇ। ਨੈਕਸਟ ਆਪਾਂ ਕਰਾਂਗੇ ਕਸ਼ਮੀਰੀ ਪੰਡਤਾਂ ਦੀ ਪੁਕਾਰ। ਕਸ਼ਮੀਰ ਵਿੱਚ ਜਿਹੜੇ ਬ੍ਰਾਹਮਣ ਸੀਗੇ, ਉਹ ਕਸ਼ਮੀਰ ਵਿੱਚ ਜਿਹੜੇ ਬ੍ਰਾਹਮਣ ਰਹਿਣ ਵਾਲੇ ਸੀਗੇ ਜੀ, ਉਹ ਆਪਣੇ ਧਰਮ ਅਤੇ ਪ੍ਰਾਚੀਨ ਸੰਸਕ੍ਰਿਤੀ ਵਿੱਚ ਬਹੁਤ ਹੀ ਜ਼ਿਆਦਾ ਦ੍ਰਿੜ ਸੀਗੇ। ਉਹ ਸਾਰੇ ਜਿੰਨੇ ਵੀ ਭਾਰਤ ਦੇ ਹਿੰਦੂ ਸੀ, ਉਹਨਾਂ ਦਾ ਕੀ ਕਰਦੇ ਸੀ, ਕਸ਼ਮੀਰੀ ਪੰਡਤਾਂ ਦਾ ਬਹੁਤ ਹੀ ਜ਼ਿਆਦਾ ਆਦਰ ਕਰਦੇ ਸੀਗੇ। ਔਰੰਗਜ਼ੇਬ ਨੇ ਸੋਚਿਆ ਵੀ ਜੇ ਮੈਂ ਇਹਨਾਂ ਬ੍ਰਾਹਮਣਾਂ ਨੂੰ ਮੁਸਲਮਾਨ ਬਣਾ ਦੇਵਾਂ ਤਾਂ ਜੇ ਬਾਕੀ ਜਿਹੜੇ ਭਾਰਤ ਦੇ ਹਿੰਦੂ ਆ, ਉਹ ਆਪਣੇ ਆਪ ਹੀ ਇਸਲਾਮ ਧਰਮ ਕਬੂਲ ਕਰ ਲੈਣਗੇ। ਇਸ ਦੇ ਉਦੇਸ਼ ਨਾਲ ਉਹਨੇ ਕੀ ਕੀਤਾ, ਸ਼ੇਰ ਅਫਗਾਨ ਖਾਨ ਨੂੰ ਕੀ ਕੀਤਾ, ਕਸ਼ਮੀਰ ਦਾ ਕੀ ਸੀਗਾ ਗਵਰਨਰ ਨਿਯੁਕਤ ਕਰ ਦਿੱਤਾ ਸੀ। ਸ਼ੇਰ ਅਫਗਾਨ ਖਾਨ ਨੇ ਬ੍ਰਾਹਮਣਾਂ ਨੂੰ ਇਸਲਾਮ ਧਰਮ ਕਬੂਲ ਕਰਨ ਲਈ ਮਜਬੂਰ ਕੀਤਾ ਅਤੇ ਇਨਕਾਰ ਕਰਨ ਵਾਲੇ ਨੂੰ ਬ੍ਰਾਹਮਣਾਂ ਨੂੰ ਕੀ ਕਰਦਾ ਸੀ, ਉਹ ਭਾਰੀ ਜ਼ੁਲਮ ਕਰ ਦਿੱਤਾ ਸੀ। ਇੱਥੋਂ ਤੱਕ ਕਿ ਵੱਡੀ ਗਿਣਤੀ ਵਿੱਚ ਉਹ ਰੋਜ਼ਾਨਾ ਬ੍ਰਾਹਮਣਾਂ ਦਾ ਕਤਲ ਕਰਨ ਲੱਗ ਗਿਆ ਸੀ। ਇਸ ਤਰ੍ਹਾਂ ਉਹਨਾਂ ਨੇ ਆਪਣਾ ਧਰਮ ਦਾ, ਬ੍ਰਾਹਮਣ ਆਪਣੇ ਧਰਮ ਦਾ ਪ੍ਰਚ ਬਚਾਅ ਕਰਨ ਲਈ ਉਹਨਾਂ ਨੇ ਪੰਡਿਤ ਕਿਰਪਾ ਰਾਮ ਸੀ, ਉਹਦੀ ਅਗਵਾਈ ਹੇਠ ਇੱਕ ਦਲ ਭੇਜਿਆ ਜੀ। ਮਈ ਸੋਲਾਂ ਸੌ ਪਝੱਤਰ ਵਿੱਚ ਅਨੰਦਪੁਰ ਸਾਹਿਬ ਗਏ, ਗੁਰੂ ਤੇਗ ਬਹਾਦਰ ਜੀ ਕੋਲ ਗਏ ਅਤੇ ਉਹਨਾਂ ਨੇ ਆਪਣੀ ਜਿਹੜੀ ਦੁਖੀ ਭਰੀ ਫਰਿਆਦ ਨੂੰ ਲੈ ਕੇ ਪਹੁੰਚੇ ਅਤੇ ਗੁਰੂ ਜੀ ਨੂੰ ਆਪਣੀ ਦੁੱਖ ਕਹਾਣੀ ਜਿਹੜੀ ਸੀਗੀ ਉਹ ਸੁਣਾਈ ਅਤੇ ਉਹਨਾਂ ਨੇ ਦੱਸਿਆ ਕਿ ਮੁਗਲ ਇਸ ਤਰ੍ਹਾਂ ਉਹਨਾਂ 'ਤੇ ਜ਼ੁਲਮ ਢਾਹ ਰਹੇ ਹਨ।
ਕਹਾਣੀ ਸੁਣ ਕੇ ਜਿਹੜੇ ਗੁਰੂ ਸਾਹਿਬ ਜੀ ਉਹ ਸੋਚਾਂ ਵਿੱਚ ਪੈ ਗਏ ਅਤੇ ਇਸ ਗੁਰੂ ਸਾਹਿਬ ਨੇ ਇਹ ਮੁੱਖ ਗੰਭੀਰਤਾ ਨਾਲ ਦੇਖ ਕੇ ਜਿਹੜੇ ਗੋਬਿੰਦ ਰਾਏ ਸੀਗੇ, ਉਹਨਾਂ ਦੀ ਉਮਰ ਨੌ ਸਾਲ ਦੀ ਸੀਗੀ, ਉਹਨਾਂ ਨੇ ਕਿਹਾ, ਗੁਰੂ ਜੀ, ਇਸ ਦਾ ਕੋਈ ਹੱਲ ਕੀ ਹੋ ਸਕਦਾ ਗਾ? ਤਾਂ ਗੁਰੂ ਜੀ ਨੇ ਦੱਸਿਆ ਵੀ ਇਹ ਕਿਸੇ ਮਹਾਂਪੁਰਸ਼ ਦੀ ਕੁਰਬਾਨੀ ਦੇਣ ਦੀ ਲੋੜ ਹੈ। ਤਾਂ ਗੋਬਿੰਦ ਰਾਏ ਨੇ ਝੱਟ ਉੱਤਰ ਦਿੱਤਾ ਵੀ ਪਿਤਾ ਜੀ, ਆਪ ਜੀ ਤੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ ਹੈ? ਬਾਲਕ ਦੇ ਇਹ ਮੂੰਹੋਂ ਬੋਲ ਸੁਣ ਕੇ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਆਪਣੀ ਸ਼ਹਾਦਤ ਦੇਣ ਦਾ ਕੀ ਨਿਰਣਾ ਕਰ ਲਿਆ ਸੀਗਾ। ਅਤੇ ਗੁਰੂ ਸਾਹਿਬ ਨੇ ਪੰਡਤਾਂ ਨੂੰ ਕਿਹਾ, ਜਾ ਕੇ ਉਹ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਕਹਿ ਦੇਣ ਵੀ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਧਰਮ ਕਬੂਲ ਕਰ ਲੈਣ, ਉਹਨਾਂ ਨੂੰ ਮੁਸਲਮਾਨ ਬਣਾ ਲੈਣ, ਪਿੱਛੇ ਹੀ ਅਸੀਂ ਜਿਹੜੇ ਸਾਰੇ ਹੈ, ਬ੍ਰਾਹਮਣ ਹੈ, ਹਿੰਦੂ ਆ, ਅਸੀਂ ਸਾਰੇ ਉਹਨਾਂ ਦੇ ਪਿੱਛੇ ਮੁਸਲਮਾਨ ਬਣ ਜਾਵਾਂਗੇ। ਪਹਿਲਾਂ ਉਹ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਧਰਮ ਕਬੂਲ ਕਰ ਲੈਣ, ਇਸਲਾਮ ਧਰਮ ਕਬੂਲ ਕਰਾ ਲੈਣ, ਉਹਨਾਂ ਨੂੰ ਹਿੰਦੂ ਬਣਾ ਲੈਣ, ਉਹਨਾਂ ਨੂੰ ਮੁਸਲਮ ਸੌਰੀ ਮੁਸਲਮਾਨ ਬਣਾ ਲੈਣ ਅਤੇ ਪਿੱਛੇ ਅਸੀਂ ਸਾਰੇ ਹੀ ਮੁਸਲਮਾਨ ਬਣ ਜਾਵਾਂਗੇ। ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਸੀ ਜੀ ਨੌ ਸਾਲ ਦੀ ਉਮਰ ਸੀਗੀ। ਅਤੇ ਇਸੇ ਤਰ੍ਹਾਂ ਹੀ ਜਦੋਂ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਜਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਉਹ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੂੰ ਮੁਸਲਮਾਨ ਬਣਾ ਲੈਣ, ਮਗਰ ਅਸੀਂ ਸਾਰੇ ਮੁਗਲ ਮੁਸਲਮਾਨ ਬਣ ਜਾਵਾਂਗੇ, ਤਾਂ ਔਰੰਗਜ਼ੇਬ ਨੇ ਫੈਸਲਾ ਕੀਤਾ, ਉਹਨਾਂ ਨੇ ਗੁਰੂ ਸਾਹਿਬ ਨੂੰ ਦਿੱਲੀ ਮੁਸਲਮਾਨ ਬਣਾਉਣ ਲਈ ਇਰਾਦਾ ਕੀਤਾ। ਗੁਰੂ ਸਾਹਿਬ ਨੂੰ ਦਿੱਲੀ ਬੁਲਾਇਆ, ਬੁਲਾ ਕੇ ਮੁਸਲਮਾਨ ਬਣਾਉਣ ਦਾ ਇਰਾਦਾ ਕਰ ਲਿਆ ਸੀਗਾ। ਅੱਗੇ ਆਪਾਂ ਕਰਾਂਗੇ ਜੀ ਗੁਰੂ ਸਾਹਿਬ ਦੀ ਜਿਹੜੀ ਸ਼ਹੀਦੀ ਹੈ ਕਿਸ ਤਰ੍ਹਾਂ ਹੋਈ ਸੀਗੀ ਅਤੇ ਕਿੰਨੀ ਤਰੀਕ ਨੂੰ ਹੋਈ ਸੀ। ਇਹਦਾ ਇਹ ਮੋਸਟ ਇੰਪੋਰਟੈਂਟ ਐਮ ਸੀ ਕਿਊ ਹੈ ਜੀ। ਗੁਰੂ ਤੇਗ ਬਹਾਦਰ ਸ਼ਹੀਦੀ ਕਿੱਥੇ ਹੋਈ ਸੀ ਅਤੇ ਕਿੰਨੇ ਸੰਨ ਵਿੱਚ ਹੋਈ ਸੀਗੀ? ਇਹ ਕੁਐਸਚਨ ਆਪਾਂ ਨੂੰ ਇਸ ਦੇ ਵਿੱਚੋਂ ਬਣਦਾ ਜੀ, ਇਸ ਟੌਪਿਕ ਚੋਂ। ਸ਼ਹੀਦੀ ਕਿਸ ਤਰ੍ਹਾਂ ਹੋਈ ਸੀਗੀ? ਗੁਰੂ ਤੇਗ ਬਹਾਦਰ ਜੀ ਨੇ ਆਪਣੇ ਤਿੰਨ ਸਾਥੀ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਨੂੰ ਲੈ ਕੇ ਗਿਆਰਾਂ ਜੁਲਾਈ ਸੋਲਾਂ ਸੌ ਪਝੱਤਰ ਨੂੰ ਅਨੰਦਪੁਰ ਸਾਹਿਬ ਤੋਂ ਦਿੱਲੀ ਰਵਾਨਾ ਹੋਏ ਸੀਗੇ ਜੀ। ਅਗਲੇ ਦਿਨ ਗੁਰੂ ਸਾਹਿਬ ਨੂੰ ਉਹਨਾਂ ਦੇ ਦੋ ਸਾਥੀਆਂ ਨੂੰ ਰੋਪੜ ਨੇੜਿਓਂ ਮੁਗਲ ਅਧਿਕਾਰੀਆਂ ਨੇ ਔਰੰਗਜ਼ੇਬ ਦੇ ਹੁਕਮ ਅਨੁਸਾਰ ਗ੍ਰਿਫਤਾਰ ਕਰ ਲਿਆ ਸੀਗਾ। ਉਹਨਾਂ ਨੂੰ ਚਾਰ ਮਹੀਨੇ ਤੱਕ ਸਰਹਿੰਦ ਦੇ ਜਿਹੜੇ ਜੇਲ੍ਹਖਾਨੇ ਵਿੱਚ ਰੱਖਿਆ ਗਿਆ ਸੀ ਕਿ ਔਰੰਗਜ਼ੇਬ ਦੇ ਆਦੇਸ਼ ਅਨੁਸਾਰ ਉਹਨਾਂ ਨੂੰ ਸੋਲਾਂ ਨਵੰਬਰ ਸੋਲਾਂ ਸੌ ਪਝੱਤਰ ਵਿੱਚ ਦਿੱਲੀ ਪਹੁੰਚਾਇਆ ਗਿਆ ਅਤੇ ਉਹ ਉਸਦੇ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਸੀਗਾ। ਔਰੰਗਜ਼ੇਬ ਨੇ ਇਸਲਾਮ ਧਰਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਅਤੇ ਧਮਕੀ ਵੀ ਦਿੱਤੀ। ਇਨਕਾਰ ਕਰਨ 'ਤੇ ਕਿਹਾ ਵੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ, ਪਰ ਗੁਰੂ ਸਾਹਿਬ ਨੇ ਤਿੰਨਾਂ ਸਾਥੀਆਂ ਨੇ ਇਸਲਾਮ ਧਰਮ ਨੂੰ ਸਵੀਕਾਰ ਕਰਨ ਤੋਂ ਕੀ ਕਰ ਦਿੱਤੀ ਸੀ? ਸਪਸ਼ਟ ਨਾ ਕਰ ਦਿੱਤੀ ਸੀਗੀ ਅਤੇ ਉਹਨਾਂ 'ਤੇ ਬਹੁਤ ਹੀ ਉਹਨਾਂ ਨੂੰ ਬਹੁਤ ਹੀ ਤਸੀਹੇ ਦਿੱਤੇ, ਪਰ ਹੌਸਲਾ ਉਹਨਾਂ ਦੇ ਢਾਉਣ ਦੀ ਬਹੁਤ ਹੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੇ ਹੌਸਲੇ ਜਿਹੜੇ ਸੀਗੇ ਬੁਲੰਦ ਰਹੇ।
ਤੇ ਇਸੇ ਤਰ੍ਹਾਂ ਹੀ ਔਰੰਗਜ਼ੇਬ ਨੇ ਗੁਰੂ ਸਾਹਿਬ ਜੀ ਦੇ ਜਿਹੜੇ ਤਿੰਨ ਸਾਥੀ ਸੀਗੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਉਹਨਾਂ ਦੇ ਸਾਹਮਣੇ ਬੇਦਰਦੀ ਨਾਲ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ। ਪਰ ਗੁਰੂ ਸਾਹਿਬ ਜੀ ਬਿਲਕੁਲ ਅਡੋਲ ਰਹੇ, ਉਹ ਡੋਲੇ ਨਹੀਂ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਕੋਈ ਚਮਤਕਾਰ ਵਿਖਾਉਣ ਲਈ ਕਿਹਾ ਤਾਂ ਪਰ ਗੁਰੂ ਸਾਹਿਬ ਨੇ ਇਨਕਾ ਔਰੰਗਜ਼ੇਬ ਨੇ ਕਿਹਾ ਵੀ ਤੁਸੀਂ ਕੋਈ ਚਮਤਕਾਰ ਦਿਖਾਓ, ਪਰ ਗੁਰੂ ਸਾਹਿਬ ਨੇ ਕੋਈ ਚਮਤਕਾਰ ਦਿਖਾਉਣ ਤੋਂ ਇਨਕਾਰ ਕਰ ਦਿੱਤਾ ਸੀਗਾ। ਫਿਰ ਕੀ ਹੋਇਆ ਸੀਗਾ ਜੀ? ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਵਿੱਚ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਜੀ ਦਾ ਸੀਸ ਹੈ ਜਿਹੜਾ ਉਹ ਧੜ ਨਾਲੋਂ ਵੱਖ ਕਰ ਦਿੱਤਾ ਗਿਆ ਸੀਗਾ ਜੀ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਵਿੱਚ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਜੀ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਗਿਆ ਸੀਗਾ ਜੀ। ਤੋਂ ਐਮ ਸੀ ਕਿਊ ਬਣਦਾ, ਗੁਰੂ ਜੀ ਦਾ ਸੀਸ ਧੜ ਨਾਲੋਂ ਵੱਖ ਕਿੱਥੇ ਗਿਆ ਕੀਤਾ ਗਿਆ ਸੀਗਾ ਜੀ? ਹਾਂਜੀ, ਇਹਦਾ ਆਨਸਰ ਹੈ ਚਾਂਦਨੀ ਚੌਂਕ, ਦਿੱਲੀ ਵਿਖੇ, ਜਿਸ ਥਾਂ ਤੇ ਜਿਹੜੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਜੀ, ਅੱਜ ਅੱਜ ਉੱਥੇ ਗੁਰਦੁਆਰਾ ਬਣਿਆ ਹੋਇਆ ਜੀ। ਗੁਰਦੁਆਰਾ ਸੀਸਗੰਜ ਦੀ ਉਸਾਰੀ ਕੀਤੀ ਗਈ ਹੈ ਜੀ। ਹਾਂਜੀ, ਇਸੇ ਤਰ੍ਹਾਂ ਹੀ ਭਾਈ ਲੱਖੀ ਸ਼ਾਹ ਸੀਗਾ ਜੀ, ਉਹ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਨੂੰ ਆਪਣੇ ਪੁੱਤਰਾਂ ਦੀ ਸਹਾਇਤਾ ਨਾਲ ਗੱਡੇ ਵਿੱਚ ਛੁਪਾ ਕੇ ਆਪਣੇ ਘਰ ਲੈ ਗਿਆ ਸੀਗਾ ਅਤੇ ਸਰੀਰ ਦਾ ਉਹਨੇ ਅੰਤਿਮ ਸੰਸਕਾਰ ਕਰਨ ਲਈ ਆਪਣੇ ਸਾਰੇ ਘਰ ਨੂੰ ਅੱਗ ਲਗਾ ਦਿੱਤੀ ਸੀਗੀ ਜੀ। ਇਸ ਸਥਾਨ 'ਤੇ ਅੱਜ ਕੱਲ੍ਹ ਜਿਹੜਾ ਗੁਰਦੁਆਰਾ ਰਕਾਬਗੰਜ ਬਣਿਆ ਹੋਇਆ ਜੀ। ਅਤੇ ਭਾਈ ਜੈਤਾ ਜੀ, ਜਿਸ ਦਾ ਸੰਬੰਧ ਰੰਗਰੇਟਾ ਨਾਂ ਦੀ ਇੱਕ ਨੀਵੀਂ ਜਾਤੀ ਨਾਲ ਸੰਬੰਧ ਸੀਗਾ ਜੀ, ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ, ਇਕੱਲਾ ਸੀਸ ਲੈ ਕੇ ਉਹ ਚੱਕ ਨਾਨਕੀ ਗੁਰੂ ਗੋਬਿੰਦ ਸਿੰਘ ਜੀ ਕੋਲ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਬਹਾਦਰੀ ਅਤੇ ਨਿਡਰਤਾ ਨਾਲ ਬਹੁਤ ਹੀ ਖੁਸ਼ ਹੋਏ ਅਤੇ ਭਾਈ ਜੈਤਾ ਜੀ ਨੂੰ ਰੰਗਰੇਟਾ, ਗੁਰੂ ਦਾ ਬੇਟਾ ਕਹਿ ਕੇ ਆਪਣੇ ਗਲੇ ਨਾਲ ਲਾ ਲਿਆ ਸੀਗਾ। ਅਤੇ ਸੋਲਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਅਨੰਦਪੁਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਾ ਪੂਰੇ ਸ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ ਅਤੇ ਇਸ ਸਥਾਨ 'ਤੇ ਜਿਹੜਾ ਅੱਜ ਕੱਲ੍ਹ ਜਿਹੜਾ ਗੁਰਦੁਆਰਾ ਸੀਸਗੰਜ ਬਣਿਆ ਹੋਇਆ ਜੀ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਵਿੱਚ ਚਾਂਦਨੀ ਚੌਂਕ ਦਿੱਲੀ ਵਿੱਚ ਜਿਹੜਾ ਸੀਸ ਦਾ ਸੀ ਗੁਰੂ ਜੀ ਦੇ ਸੀਸ ਧੜ ਤੋਂ ਵੱਖ ਕੀਤਾ ਗਿਆ ਸੀਗਾ ਜੀ। ਜਿੱਥੇ ਗੁਰੂ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ, ਉੱਥੇ ਗੁਰਦੁਆਰਾ ਰਕਾਬਗੰਜ ਬਣਿਆ ਹੋਇਆ ਜੀ। ਅਤੇ ਜਿੱਥੇ ਗੁਰੂ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ, ਜਿੱਥੇ ਧੜ ਦਾ ਕੀਤਾ ਗਿਆ ਸੀ ਉੱਥੇ ਗੁਰਦੁਆਰਾ ਰਕਾਬਗੰਜ, ਜਿੱਥੇ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ, ਉੱਥੇ ਗੁਰਦੁਆਰਾ ਸੀਸਗੰਜ ਬਣਿਆ ਹੋਇਆ ਜੀ। ਹਾਂਜੀ ਸਟੂਡੈਂਟ, ਇਹ ਸੀ ਆਪਣਾ ਅੱਜ ਦਾ ਟੌਪਿਕ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਕਾਰਨ ਅਤੇ ਉਹਨਾਂ ਦੀ ਸ਼ਹੀਦੀ ਕਿਸ ਤਰ੍ਹਾਂ ਹੋਈ ਸੀ, ਉਹਦੇ ਬਾਰੇ ਆਪਾਂ ਪੜ੍ਹਿਆ।
ਨੈਕਸਟ ਆਪਾਂ ਟੌਪਿਕ ਫਿਰ ਪੰਜਾਬ ਹਿਸਟਰੀ ਨਾਲ ਰਿਲੇਟਡ ਲੈ ਕੇ ਆਵਾਂਗੇ ਜੀ। ਨੈਕਸਟ ਆਪਾਂ ਕਰਾਂਗੇ ਜੀ ਸ਼ਹੀਦੀ ਦੀ ਮਹੱਤਤਾ, ਵੀ ਉਹ ਕੀ ਪ੍ਰਭਾਵ ਪਏ ਸੀ ਸ਼ਹੀਦੀ ਦੇ ਗੁਰੂ ਤੇਗ ਬਹਾਦਰ ਜੀ ਦੇ, ਉਹਦੇ ਬਾਰੇ ਪੜ੍ਹਾਂਗੇ। ਆਪਣਾ ਇਹ ਟੌਪਿਕ ਰਹਿ ਗਿਆ ਜੀ ਇਸ ਚੈਪਟਰ ਨਾਲ ਰਿਲੇਟਡ ਹੈ ਜਿਹੜਾ, ਇਸ ਟੌਪਿਕ ਨਾਲ, ਗੁਰੂ ਤੇਗ ਬਹਾਦਰ ਜੀ ਨਾਲ ਰਿਲੇਟਡ ਟੌਪਿਕ ਨਾਲ, ਉਹਦੇ ਬਾਰੇ ਆਪਾਂ ਪੜ੍ਹਾਂਗੇ ਨੈਕਸਟ ਕਲਾਸ 'ਚ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦਾ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਤਾਂ ਜੋ ਸਟੂਡੈਂਟ ਪੰਜਾਬੀ ਜਾਂ ਹਿਸਟਰੀ ਦੀ ਵੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਵੀਡੀਓ ਹੈਲਪਫੁਲ ਹੋ ਸਕੇ ਤੇ ਉਹਨਾਂ ਦੇ ਸਿਲੇਬਸ ਦੇ ਅਕੋਰਡਿੰਗ ਹੀ ਉਹਨਾਂ ਦੀ ਜਿਹੜੀ ਹੈ ਤਿਆਰੀ ਹੋ ਸਕੇ। ਹੋਪ ਸਟੂਡੈਂਟ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਜੋ ਵੀ ਕੁਛ ਵੀ ਵੀਡੀਓ 'ਚ ਨਹੀਂ ਸਮਝ ਆਉਂਦਾ, ਪਲੀਜ਼ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਹ ਸੀ ਆਪਣਾ ਅੱਜ ਦਾ ਟੌਪਿਕ। ਨੈਕਸਟ ਟੌਪਿਕ ਆਪਾਂ ਫਿਰ ਲੈ ਕੇ ਆਵਾਂਗੇ। ਫਿਰ ਆਪਾਂ ਇਹਨਾਂ ਟੌਪਿਕਾਂ ਨਾਲ ਰਿਲੇਟਡ ਹੀ, ਜਦੋਂ ਗੁਰੂ ਤੇਗ ਬਹਾਦਰ ਜੀ ਦਾ ਟੌਪਿਕ ਆਪਾਂ ਸਾਰੇ ਕਰ ਚੁੱਕੇ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨਾਲ ਰਿਲੇਟਡ ਟੌਪਿਕ ਨਾਲ ਹੀ ਆਪਾਂ ਐਮ ਸੀ ਕਿਊ ਦੀ ਕਲਾਸ ਲੈ ਕੇ ਆਵਾਂਗੇ ਤਾਂ ਜੋ ਤੁਹਾਡੇ ਪੇਪਰਾਂ ਵਿੱਚ ਹੈਲਪ ਹੋ ਸਕੇ। ਐਮ ਸੀ ਕਿਊ ਜੋ ਵੀ ਆਪਾਂ ਪੜ੍ਹਿਆ ਹੈਗਾ, ਉਹਦੇ ਵਿੱਚੋਂ ਹੀ ਆਪਾਂ ਐਮ ਸੀ ਕਿਊ ਲਿਆਵਾਂਗੇ, ਐਮ ਸੀ ਕਿਊ ਜੋ ਕਿ ਤੁਹਾਡੇ ਪੇਪਰਾਂ ਵਿੱਚ ਤੁਹਾਡੀ ਹੈਲਪ ਹੋ ਸਕੇ। ਹਾਂਜੀ ਸਟੂਡੈਂਟ, ਇਹ ਸੀ ਆਪਣਾ ਅੱਜ ਦਾ ਟੌਪਿਕ। ਤੁਸੀਂ ਆਪਣੇ ਚੈਨਲ ਤੋਂ ਪੰਜਾਬੀ ਦੀ ਤੇ ਹਿਸਟਰੀ ਦੀ ਤਿਆਰੀ ਕਰ ਸਕਦੇ ਹੋ ਜੀ। ਨੈਕਸਟ ਟੌਪਿਕ ਆਪਾਂ ਲੈ ਕੇ ਫਿਰ ਆਵਾਂਗੇ ਜੀ। ਉਹ ਟੌਪਿਕ ਆਪਣਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੀ ਕੀ ਮਹੱਤਤਾ ਰਹੀ, ਕੀ ਉਹਨਾਂ ਦੇ ਪ੍ਰਭਾਵ ਪਏ, ਉਹਦੇ ਬਾਰੇ ਆਪਾਂ ਪੜ੍ਹਾਂਗੇ। ਹਾਂਜੀ, ਪਹਿਲਾਂ ਆਪਾਂ ਟੌਪਿਕ ਕੀਤਾ ਸੀ ਗੁਰੂ ਤੇਗ ਬਹਾਦਰ ਜੀ ਦੇ, ਉਹਨਾਂ ਦੇ ਆਰੰਭਿਕ ਜੀਵਨ ਬਾਰੇ, ਫਿਰ ਆਪਾਂ ਉਹਨਾਂ ਦੀਆਂ ਯਾਤਰਾਵਾਂ ਬਾਰੇ ਕੀਤੀ ਸੀਗੀ ਜੀ, ਅਤੇ ਫਿਰ ਆਪਾਂ ਉਹਨਾਂ ਦੇ ਸ਼ਹੀਦੀ ਦੇ ਕਾਰਨ, ਅਤੇ ਅੱਜ ਆਪਾਂ ਜਿਹੜਾ ਟੌਪਿਕ ਕੀਤਾ ਜੀ ਉਹਨਾਂ ਦੀ ਸ਼ਹੀਦੀ ਦੇ ਕਾਰਨ ਅਤੇ ਉਹਨਾਂ ਦੀ ਜਿਹੜੀ ਸ਼ਹੀਦੀ ਕਿਸ ਤਰ੍ਹਾਂ ਹੋਈ ਸੀ ਉਹਦੇ ਬਾਰੇ ਕੀਤਾ ਜੀ ਟੌਪਿਕ। ਆਪਾਂ ਨੈਕਸਟ ਟੌਪਿਕ ਫਿਰ ਲੈ ਕੇ ਆਵਾਂਗੇ ਜੀ। ਇਸ ਚੈਪਟਰ ਨਾਲ, ਟੌਪਿਕ ਨਾਲ ਰਿਲੇਟਡ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮ ਸੀ ਕਿਊ ਜਿਹੜੇ ਆਪਾਂ ਨੂੰ ਪੇਪਰਾਂ ਵਿੱਚ ਦੇਖਣ ਨੂੰ ਮਿਲੇ ਹਨ। ਆਉਣ ਵਾਲੇ ਪੇਪਰਾਂ ਵਿੱਚ ਵੀ ਆਪਾਂ ਇਹ ਟੌਪਿਕ ਨਾਲ ਰਿਲੇਟਡ ਹੈ ਜਿਹੜੇ ਐਮ ਸੀ ਕਿਊ ਦੇਖਣ ਨੂੰ ਮਿਲਣਗੇ।
ਜਿਸ ਤਰ੍ਹਾਂ ਇਹ ਟੌਪਿਕ ਨਾਲ ਰਿਲੇਟਡ ਸੀਗਾ ਜੀ ਐਮ ਸੀ ਕਿਊ, ਗੁਰਦੁਆਰਾ ਸੀਸਗੰਜ ਕਿੱਥੇ ਬਣਿਆ ਹੋਇਆ, ਗੁਰਦੁਆਰਾ ਰਕਾਬਗੰਜ ਕਿੱਥੇ ਬਣਿਆ ਹੋਇਆ, ਭਾਈ ਜੈਤਾ ਜੀ ਦਾ ਗੁਰੂ ਜੀ ਨਾਲ ਕੀ ਸੰਬੰਧ ਸੀਗਾ, ਸੀਸਗੰਜ ਗੁਰਦੁਆਰਾ ਕਿੱਥੇ ਬਣਿਆ ਹੋਇਆ, ਇੱਦਾਂ ਦੇ ਜਿਹੜੇ ਕੁਐਸਚਨ ਐਮ ਸੀ ਕਿਊ ਇਹਦੇ ਟੌਪਿਕ ਨਾਲ ਰਿਲੇਟਡ ਨੇ ਜੀ। Guru Teg Bahadur Ji ਦੀ ਸ਼ਹੀਦੀ ਕਿੱਥੇ ਹੋਈ ਸੀ ਜਾਂ ਕਿਹੜੀ ਤਿਥੀ ਨੂੰ ਹੋਈ ਸੀਗੀ? Guru Teg Bahadur Ji ਨੂੰ ਕਿਸ ਮੁਗਲ ਬਾਦਸ਼ਾਹ ਨੇ ਸ਼ਹੀਦ ਕਰਵਾਇਆ ਸੀਗਾ? ਗੁਰੂ ਜਿਵੇਂ ਨੈਕਸਟ ਕੁਐਸਚਨ ਆ ਜਿਹੜਾ ਆਪਣਾ, Guru Teg Bahadur Ji ਦੇ ਨਾਲ ਸ਼ਹੀਦੀ ਦੇਣ ਵਾਲੇ ਹੋਰ ਤਿੰਨ ਸਿੱਖ ਕੌਣ ਕੌਣ ਸੀਗੇ? ਹਾਂਜੀ, ਇਹ ਸੀਗੇ ਜੀ ਆਪਣੇ ਤਿੰਨ ਸਿੱਖ ਸੀਗੇ, ਭਾਈ ਮਤੀ ਦਾਸ ਸੀਗੇ ਜੀ ਅਤੇ ਭਾਈ ਸਤੀ ਦਾਸ ਜੀ ਸੀਗੇ ਅਤੇ ਭਾਈ ਦਿਆਲਾ ਜੀ ਸੀਗੇ। ਇਹ ਤਿੰਨ ਸਿੱਖ ਸੀਗੇ ਜਿਹੜੇ ਗੁਰੂ ਜੀ ਨਾਲ ਸੀਗੇ। ਪਹਿਲਾਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਜੀ, ਉਸ ਤੋਂ ਬਾਅਦ ਗੁਰੂ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ ਜੀ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਚਾਂਦਨੀ ਚੌਂਕ ਦਿੱਲੀ ਵਿਖੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ। ਠੀਕ ਹੈ ਸਟੂਡੈਂਟ, ਹੋਪ ਤੁਹਾਨੂੰ ਟੌਪਿਕ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਫਿਰ ਵੀ ਕਿਸੇ ਨੂੰ ਕੋਈ ਡਾਊਟ ਹੈ ਜਾਂ ਕੋਈ ਕੁਐਸਚਨ ਨਹੀਂ ਸਮਝ ਆਉਂਦਾ ਵਿੱਚੋਂ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਿਆ ਕਰੋ। ਨੈਕਸਟ ਟੌਪਿਕ ਆਪਾਂ ਫਿਰ ਲਵਾਂਗੇ, ਲੈ ਕੇ ਆਵਾਂਗੇ ਜੀ ਨੈਕਸਟ ਟੌਪਿਕ ਦੀ ਆਪਾਂ ਕਲਾਸ, Guru Teg Bahadur Ji ਦੀ ਸ਼ਹੀਦੀ ਦੀ ਮਹੱਤਤਾ ਬਾਰੇ, ਉਹਦੇ ਬਾਰੇ ਕਰਾਂਗੇ ਜੀ ਆਪਾਂ। ਸ਼ਹੀਦੀ ਦੀ ਮਹੱਤਤਾ ਜਾਂ ਉਸਦੇ ਕੀ ਪ੍ਰਭਾਵ ਪਵੇ ਸ਼ਹੀਦੀ ਦੇ, ਉਸਦੇ ਬਾਰੇ ਆਪਾਂ ਪੜ੍ਹਾਂਗੇ। ਇਹ ਸੀ ਆਪਣਾ ਅੱਜ ਦਾ topic. Thank you student, thank you so much.